ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਇੱਕ ਹੋਰ ਨਵਾਂ ਡਿਜ਼ਾਈਨ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਤਿੰਨ ਪਲਾਈ ਤੇ ਆਪਾਂ ਡਿਜ਼ਾਈਨ ਬਣਾਇਆ ਜੀ ਇਹ। ਤੇ 8-8 ਦੇ ਹਿਸਾਬ ਨਾਲ ਆਪਾਂ ਕੁੰਡੇ ਲਏ ਜੀ। ਇਹ ਆਪਣੀ ਸਿੱਧੀ ਸਾਈਡ ਹੈ ਤੇ ਆਹ ਆਪਣੀ ਉਲਟੀ ਸਾਈਡ ਹੈ ਜੀ। ਆ ਦੇਖੋ ਇਸ ਤਰ੍ਹਾਂ। ਲਓ ਜੀ, ਆ ਦੇਖੋ ਜੀ, ਇਸ ਤਰ੍ਹਾਂ ਬਣ ਕੇ ਆਪਣਾ ਡਿਜ਼ਾਈਨ ਤਿਆਰ ਹੋਇਆ ਜੀ। ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ 6 ਸਲਾਈਆਂ 'ਚ ਆਪਣਾ, 8 ਸਲਾਈਆਂ 'ਚ ਆਪਣਾ ਡਿਜ਼ਾਈਨ ਬਣ ਕੇ ਕੰਪਲੀਟ ਹੁੰਦਾ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ। ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ, ਕੋਟੀ, ਜਾਕਟ, ਸਕੀਵੀ, ਬੱਚਿਆਂ ਦਾ ਕਾਰਡੀਗਨ। ਤੇ ਆਪਾਂ ਇੱਥੇ ਤਿੰਨ ਪਲਾਈ ਉੱਨ ਲਈ ਸੀਗੀ ਜੀ, 10 ਨੰਬਰ ਸਲਾਈਆਂ, ਤੇ ਤੁਸੀਂ ਆਪਦੀ ਉੱਨ ਦੇ ਹਿਸਾਬ ਨਾਲ ਸਲਾਈਆਂ ਲੈ ਸਕਦੇ ਹੋ। ਬਾਰਡਰ ਬਣਾਉਣ ਤੋਂ ਪਹਿਲਾਂ, ਡਿਜ਼ਾਈਨ ਬਣਾਉਣ ਤੋਂ ਪਹਿਲਾਂ ਕੋਈ ਵੀ ਬਾਰਡਰ ਬਣਾ ਸਕਦੇ ਹੋ। ਤੇ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੋਇਆ। ਲਓ ਜੀ, ਹੁਣ ਆਪਾਂ ਪਹਿਲੀ ਸਿਲਾਈ ਤੇ ਪਹਿਲਾ ਕੁੰਡਾ ਆਪਾਂ ਲਾ ਲਿਆ ਜੀ। ਇਸ ਤਰ੍ਹਾਂ ਦੋ ਕੁੰਡੇ ਬਣਾਵਾਂਗੇ ਜੀ ਆਪਾਂ ਉਲਟੇ। ਲਓ ਜੀ, ਤੇ ਆਹ ਤਿੰਨ ਕੁੰਡੇ ਬਣਾਵਾਂਗੇ ਜੀ ਆਪਾਂ ਸਿੱਧੇ। ਲਓ ਜੀ, ਤਿੰਨ ਕੁੰਡੇ ਆਪਣੇ ਸਿੱਧੇ ਹੋ ਗਏ। ਲਓ ਜੀ, ਹੁਣ ਫੇਰ ਆਪਾਂ ਇੱਥੇ ਵਲ ਮਾਰਾਂਗੇ, ਜਿਹੜਾ ਆਪਾਂ ਕੁੰਡਾ ਕਢਾਇਆ ਉਹਨੂੰ ਵਧਾਵਾਂਗੇ। ਦੇਖੋ, ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਲਓ ਜੀ, ਤਿੰਨ, ਆਹ ਆਪਣੇ ਤਿੰਨ ਕੁੰਡੇ ਸਿੱਧੇ ਬਣਾ ਲਏ ਜੀ। ਤੇ ਹੁਣ ਆਪਾਂ ਇੱਥੇ ਦੋ ਦਾ ਇੱਕ ਕਰਾਂਗੇ। ਆ ਦੇਖੋ ਇਸ ਤਰ੍ਹਾਂ। ਲਓ ਜੀ, ਲਓ ਜੀ, ਆਹ ਤਿੰਨ ਕੁੰਡੇ ਆਪਾਂ ਫੇਰ ਸਿੱਧੇ ਬਣਾਵਾਂਗੇ ਜੀ। ਲਓ ਜੀ, ਆਹ ਦੋ ਦਾ ਆਪਾਂ ਇੱਕ ਕਰਾਂਗੇ ਜੀ ਇਸ ਤਰ੍ਹਾਂ। ਲਓ ਜੀ, ਤੇ ਉਰੇ ਆਪਾਂ ਵਲ ਮਾਰਾਂਗੇ ਜੀ ਇਸ ਤਰ੍ਹਾਂ। ਦੇਖੋ, ਦੋ ਕੁੰਡੇ ਉਲਟੇ, ਉਲਟਿਆਂ ਤੇ ਉਲਟੇ ਬਣਾਵਾਂਗੇ ਜੀ ਆਪਾਂ। ਉਲਟੀ ਸਿਲਾਈ ਡਿਜ਼ਾਈਨ ਦੀ ਦੂਜੀ ਸਿਲਾਈ ਆ ਗਈ, ਸਿੱਧਿਆਂ ਤੇ ਸਿੱਧੇ ਬਣਾਵਾਂਗੇ। ਲਓ ਜੀ, ਆਪਣਾ ਵਲ ਵਾਲਾ ਆ ਗਿਆ ਜੀ, ਇਹਨੂੰ ਵੀ ਉਲਟਾ ਬਣਾਵਾਂਗੇ। ਲਓ ਜੀ, ਆਹ ਦੋ ਕੁੰਡੇ ਬਣਾਵਾਂਗੇ ਜੀ ਆਪਾਂ ਸਿੱਧੇ, 6 ਕੁੰਡੇ ਆਪਣੇ ਉਲਟੇ, ਉਲਟੀ ਸਾਈਡ ਤੋਂ। ਲਓ ਜੀ, ਆਹ ਕੁੰਡਾ ਆਪਾਂ ਲਾਹਾਂਗੇ। ਹੁਣ ਆ ਗਈ ਜੀ ਆਪਾਂ ਡਿਜ਼ਾਈਨ ਦੀ ਤੀਜੀ ਸਿਲਾਈ ਤੇ ਸਿੱਧੇ ਪਾਸੇ। ਹੁਣ ਆਪਾਂ ਦੋ ਕੁੰਡੇ ਬਣਾਵਾਂਗੇ ਜੀ, ਪਹਿਲਾਂ ਆਪਾਂ ਤਿੰਨ ਬਣਾਏ ਸੀ। ਲਓ ਜੀ, ਆਹ ਦੋ ਦਾ ਆਪਾਂ ਇੱਕ ਕਰਾਂਗੇ, ਇੱਕ ਨਾਲ ਆਹ ਬੁਣਾਂਗੇ, ਇੱਥੇ ਪਾਵਾਂਗੇ ਜੀ ਜਾਲੀ। ਲਓ ਜੀ, ਹੁਣ ਫੇਰ ਆਪਾਂ ਦੋ ਉਲਟੇ ਬਣਾਵਾਂਗੇ ਜੀ। ਲਓ ਜੀ, ਦੋ ਕੁੰਡੇ ਸਿੱਧੇ, ਆਹ ਦੋ ਦਾ ਇੱਕ ਕਰਾਂਗੇ ਜੀ। ਇੱਕ ਆਹ ਨਾਲ ਬੁਣਾਂਗੇ ਜੀ ਆਪਾਂ, ਇੱਥੇ ਜਾਲੀ ਬਣਾਵਾਂਗੇ ਜੀ, ਇੱਕ ਸਿੱਧਾ ਬੁਣਾਂਗੇ, ਦੋ ਕੁੰਡੇ ਆਪਣੇ ਉਲਟੇ।
ਦੋ ਕੁੰਡੇ ਸਿੱਧੇ, ਇੱਥੇ ਦੋ ਦਾ ਇੱਕ ਬਣਾਵਾਂਗੇ ਜੀ। ਆਹ ਨਾਲ ਬੁਣਾਂਗੇ ਪੰਜਵਾਂ ਕੁੰਡਾ, ਇੱਥੇ ਜਾਲੀ ਬਣਾਵਾਂਗੇ, ਇੱਕ ਸਿੱਧਾ ਬਣਾਵਾਂਗੇ। ਲਓ ਜੀ, ਦੋ ਕੁੰਡੇ ਉਲਟੇ, ਪਹਿਲਾ ਕੁੰਡਾ ਆਪਾਂ ਉਲਟਾ ਬਣਾ ਲਿਆ ਜੀ। ਉਲਟੀ ਸਾਈਡ ਤੋਂ ਦੋ ਕੁੰਡੇ ਸਿੱਧੇ ਬਣਾਵਾਂਗੇ। 6 ਕੁੰਡੇ ਆਪਣੇ ਹੋ ਗਏ ਜੀ ਉਲਟੇ। ਦੋ ਕੁੰਡੇ ਆਪਾਂ ਫੇਰ ਸਿੱਧੇ ਬਣਾਵਾਂਗੇ। ਲਓ ਜੀ, ਤੇ 6 ਕੁੰਡੇ ਬਣਾਵਾਂਗੇ ਜੀ ਉਲਟੇ। ਦੋ ਕੁੰਡੇ ਸਿੱਧੇ ਤੇ 6 ਕੁੰਡੇ ਉਲਟੇ। ਲਓ ਜੀ, ਹੁਣ ਆ ਗਏ ਜੀ ਆਪਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਦੋ ਕੁੰਡੇ ਉਲਟੇ ਬਣਾਵਾਂਗੇ ਜੀ ਤੇ ਇੱਕ ਕੁੰਡਾ ਲਾਹਾਂਗੇ ਤੇ ਆਹ ਦੋ ਦਾ ਆਪਾਂ ਇੱਕ ਕਰਾਂਗੇ ਜੀ। ਆਹ ਵਾਲਾ ਆਪਾਂ ਇਹਦੇ ਨਾਲ ਬੁਣਾਂਗੇ ਜੀ ਤੇ ਹੁਣ ਆਪਾਂ ਵਲ ਮਾਰਾਂਗੇ ਤੇ ਦੋ ਕੁੰਡੇ ਨੇ ਸਿੱਧੇ ਬਣਾਵਾਂਗੇ। ਦੋ ਕੁੰਡੇ ਉਲਟੇ। ਲਓ ਜੀ, ਇੱਕ ਕੁੰਡਾ ਸਿੱਧਾ, ਦੋ ਦਾ ਇੱਕ ਕਰਾਂਗੇ ਜੀ ਤੇ ਆਹ ਕੁੰਡਾ ਆਪਾਂ ਨਾਲ ਬੁਣਾਂਗੇ ਤੇ ਇੱਥੇ ਬਣਾਵਾਂਗੇ ਜੀ ਵਲ। ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਲਓ ਜੀ, ਆਹ ਕੁੰਡਾ ਆਪਾਂ ਨਾਲ ਬੁਣਾਂਗੇ ਤੇ ਇੱਥੇ ਮਾਰਾਂਗੇ ਵਲ। ਦੋ ਕੁੰਡੇ ਸਿੱਧੇ, ਸੌਰੀ, ਆਹ ਦੋ ਕੁੰਡੇ ਉਲਟੇ ਬਣਾਵਾਂਗੇ ਜੀ। ਧਾਗਾ ਬੈਕ ਸਾਈਡ ਕਰਾਂਗੇ, ਆਹ ਕੁੰਡਾ ਲਾਹਾਂਗੇ। ਬੈਕ ਸਾਈਡ ਤੋਂ ਹੁਣ ਆ ਗਏ ਜੀ ਆਪਾਂ ਛੇਵੀਂ ਸਿਲਾਈ ਤੇ, ਇੱਕ ਕੁੰਡਾ ਉਲਟਾ। ਲਓ ਜੀ, ਲਓ ਜੀ, ਹੁਣ ਆ ਗਏ ਆਪਾਂ ਡਿਜ਼ਾਈਨ ਦੀ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ। ਆਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਦੋ ਕੁੰਡੇ ਉਲਟੇ ਤੇ ਆਹ ਦੋ ਦਾ ਆਪਾਂ ਇੱਕ ਕਰਾਂਗੇ ਸਿੱਧਿਆਂ ਦਾ ਤੇ ਆਹ ਇੱਕ ਨਾਲ ਬਣਾਵਾਂਗੇ ਸਿੱਧਾ ਤੇ ਇੱਥੇ ਵਲ ਪਾਵਾਂਗੇ। ਲਓ ਜੀ, ਦੋ ਕੁੰਡੇ ਉਲਟੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਸਰਬੱਤ ਨਗਰ ਨਿਵਾਸੀਆਂ ਨੂੰ, ਆਪ ਜੀ ਨੂੰ ਪਤਾ ਹੈ ਕਿ ਜੋ ਆਪਾਂ ਰਾਸ਼ਨ ਪਾਣੀ ਇਕੱਠਾ ਕਰ ਰਹੇ ਹਾਂ ਨਗਰ ਦੇ ਸਹਿਯੋਗ ਨਾਲ, ਉਹਦੇ ਸੰਬੰਧ ਵਿੱਚ ਬੇਨਤੀ ਹੈ 10 ਪੇਟੀਆਂ ਪਾਣੀ ਦੀਆਂ ਮਨਜੀਤ ਸਿੰਘ ਸਨ ਤਾਰਾ ਸਿੰਘ ਦੇ ਰਿਸ਼ਤੇਦਾਰ ਵੱਲੋਂ, 50 ਕਿਲੋ ਕਣਕ ਕੌਰ ਸਿੰਘ ਪੁੱਤਰ ਝੰਡਾ ਸਿੰਘ, 50 ਕਿਲੋ ਕਣਕ ਬੂਟਾ ਸਿੰਘ ਪੁੱਤਰ ਲਾਭ ਸਿੰਘ, 50 ਕਿਲੋ ਕਣਕ ਸਨ ਚੰਨਣ ਸਿੰਘ, 50 ਕਿਲੋ ਕਣਕ ਸੁਖਦੇਵ ਸਿੰਘ ਸਨ ਗੁੱਜਰ ਸਿੰਘ, 50 ਕਿਲੋ ਕਣਕ ਹਰਬੰਸ ਸਿੰਘ ਮਾਨਸਾ ਵਾਲੇ ਬਾਜ਼ਾਰ ਤੋਂ ਜਸਪਾਲ ਸਿੰਘ ਪਾਲਾ ਮਿਸਤਰੀ, 50 ਕਿਲੋ ਕਣਕ ਬਿੰਦਰ ਸਿੰਘ Son of Jang Singh ਦਾ ਬੇਟਾ ਵੱਡਾ ਲੱਗਾ।
ਲਓ ਜੀ, ਦੋ ਕੁੰਡੇ ਉਲਟੇ। ਹੁਣ ਆ ਗਏ ਜੀ ਆਪਾਂ ਉਲਟੀ ਸਿਲਾਈ ਤੇ।
50 ਕਿਲੋ ਕਣਕ ਜੱਗਾ ਸਿੰਘ ਪੁੱਤਰ ਬੂਟਾ ਸਿੰਘ, 1 ਕੁਇੰਟਲ ਕਣਕ ਹਰਜੀਤ ਸਿੰਘ ਮੈਂਬਰ, 50 ਕਿਲੋ ਕਣਕ ਗੁਰਜੀਤ ਸਿੰਘ son of Dara Singh, 50 kilo ਕਣਕ
ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ।
ਬਿੱਲੂ ਸਿੰਘ, ਬਿੱਲੂ ਸਿੰਘ।
ਲਓ ਜੀ,
50 ਕਿਲੋ ਕਣਕ ਸੁਖਜੀਤ ਸਿੰਘ son of Lakha Singh, 40 kilo ਕਣਕ ਸਿਕੰਦਰ ਸਿੰਘ son of Jakkar Singh, 20 packet ਸੁੱਕੀ ਚਾਹ ਦੇ ਪਤੰਦਰ ਸਿੰਘ ਸਰਾਣਾ, 500 ਰੁਪਏ ਨਿੱਕਾ ਸਿੰਘ ਪੁੱਤਰ ਦਰਸ਼ਨ ਸਿੰਘ ਬਾਬੂ ਨੇ ਦੇ, 500 ਰੁਪਏ ਮਲਕੀਤ ਸਿੰਘ son of ਬਾਬੂ ਸਿੰਘ, ਜਿਹਨੂੰ ਆਪਾਂ ਇੰਟੀ ਕਹਿੰਦੇ ਨੇ ਆਪਣੇ ਛੋਟਾ ਨਾਂ, 500 ਰੁਪਏ ਸੁਖਬੀਰ ਸਿੰਘ son of Buta Singh, 1 quintal ਕਣਕ ਗੋਬਰ ਦਾਲ, 40 ਕਿਲੋ ਕਣਕ ਨਿੱਕਾ ਸਿੰਘ ਡੀਪੂ ਵਾਲੇ ਪਟਵਾਰੀਆਂ ਦਾ ਮੁਲਾਜ਼ਮ, ਕਣਕ ਬੂਟਾ ਸਿੰਘ son of Dara Singh, 50 ਕਿਲੋ ਕਣਕ ਬੰਤਾ ਸਿੰਘ
ਲਓ ਜੀ, ਹੁਣ ਆਪਾਂ ਸਿੱਧੀ 6 ਕੁੰਡੇ ਬਣਾਂਗੇ ਜੀ ਸਿੱਧੇ। ਦੋ ਕੁੰਡੇ ਸਿੱਧੇ। ਲਓ ਜੀ, ਆਪਣਾ ਡਿਜ਼ਾਈਨ ਖਤਮ ਹੋਇਆ। ਆ ਦੇਖੋ ਜੀ, ਇਸ ਤਰ੍ਹਾਂ ਬਣ ਕੇ ਤਿਆਰ ਹੋਇਆ ਜੀ। ਡਿਜ਼ਾਈਨ ਬਹੁਤ ਸੋਹਣਾ ਲੱਗਦਾ। ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਘੰਟੀ ਵਾਲਾ ਬਟਨ ਦਬਾ ਦਿਆ ਕਰੋ ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ।
ਰੁਪਏ ਲਵਪ੍ਰੀਤ ਸਿੰਘ ਪੁੱਤਰ
ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਪਣਾ ਹਿੱਸਾ ਪਾਇਆ।